ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸੰਗਰੂਰ ਜ਼ਿਲ੍ਹੇ ਦੇ ਪਿੰਡ ਖੁਰਾਣਾ ਵਿਖੇ ਪਹੁੰਚੇ ਸਨ, ਤਾਂ ਪਿੰਡ ਵਾਲਿਆਂ ਨੇ ਕਿਸੇ ਨੇ ਵੀ ਗੁਰੂ ਜੀ ਨੂੰ ਜਲ ਪਾਣੀ ਨਹੀਂ ਪੁੱਛਿਆ। ਤਾਂ ਗੁਰੂ ਜੀ ਨੇ ਇੱਕ ਖੇਤਾਂ ਵੱਲ ਚਾਲੇ ਪਾਏ। ਖੇਤਾਂ ਵਿੱਚ ਜਾ ਕੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਇੱਕ ਬੇਰੀ ਥੱਲੇ ਬੈਠ ਗਏ। ਗੁਰੂ ਜੀ ਨੇ ਬੇਰੀ ਦੇ ਥੱਲੇ ਆਸਣ ਲਾਏ। ਜਦੋਂ ਗੁਰੂ ਜੀ ਬੇਰੀ ਥੱਲੇ ਬੈਠੇ ਸਨ ਤਾਂ ਉੱਥੇ ਇੱਕ ਕਰਮੋ ਨਾਮ ਦੀ ਮਾਤਾ ਆਈ। ਕਰਮੋ ਨਾਮ ਦੀ ਮਾਤਾ ਨੇ ਵੇਖਿਆ ਕਿ ਇਹ ਤਾਂ ਕੋਈ ਪੂਰਨ ਮਹਾਂਪੁਰਸ਼ ਜਾਪਦੇ ਨੇ। ਕਰਮੋ ਨਾਮ ਦੀ ਮਾਈ ਗੁਰੂ ਜੀ ਨੂੰ ਪਿਆਉਣ ਵਾਸਤੇ ਤੌੜੀ ਵਿੱਚ ਦੁੱਧ ਲੈ ਕੇ ਆਈ। ਕਰਮੋ ਨਾਮ ਦੀ ਮਾਤਾ ਨੇ ਗੁਰੂ ਜੀ ਨੂੰ ਅਤੇ ਗੁਰੂ ਜੀ ਦੇ ਨਾਲ ਦੇ ਸਿੰਘਾਂ ਨੂੰ ਬੜੀ ਹੀ ਸਰਧਾ ਭਾਵਨਾ ਦੇ ਨਾਲ ਦੁੱਧ ਛਕਾਇਆ। ਕਰਮੋ ਮਾਈ ਦੀ ਸੇਵਾ ਵੇਖ ਕੇ ਗੁਰੂ ਜੀ ਖੁਸ਼ ਹੋ ਗਏ। ਗੁਰੂ ਜੀ ਨੇ ਕਰਮੋ ਮਾਈ ਨੂੰ ਦੁੱਧ ਪੁੱਤ ਦਾ ਵਰ ਦਿੱਤਾ। ਨਾਲੇ ਗੁਰੂ ਜੀ ਨੇ ਆਪਣੇ ਕੋਮਲ ਮੁਖ ਵਿੱਚੋਂ ਫਰਮਾਇਆ, ਕਹਿੰਦੇ ਜੋ ਵੀ ਸ਼ਰਧਾ ਦੇ ਨਾਲ ਇਸ ਅਸਥਾਨ ਤੇ ਆ ਕੇ ਅਰਦਾਸ ਕਰੇਗਾ ਜਾਂ ਅਰਦਾਸ ਕਰਵਾਏਗਾ, ਉਸ ਦੇ ਮਨ ਦੀਆਂ ਮਨੋਕਾਮਨਾ ਪੂਰੀਆਂ ਹੋਇਆ ਕਰਨਗੀਆਂ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ ਇਸ ਅਸਥਾਨ ਤੇ ਸ੍ਰੀ ਜੋਤੀਸਰ ਸਾਹਿਬ ਗੁਰਦੁਆਰਾ ਬਣਾਇਆ ਗਿਆ, ਜਿੱਥੇ ਕਿ ਸੰਗਤਾਂ ਬੜੀ ਹੀ ਸਰਧਾ ਭਾਵਨਾ ਦੇ ਨਾਲ ਸੇਵਾ ਕਰਨ ਦੇ ਲਈ ਪਹੁੰਚਦੀਆਂ ਨੇ। ਪਿੰਡਾਂ, ਸ਼ਹਿਰਾਂ, ਕਸਬਿਆਂ ਚੋਂ ਚੱਲ ਕੇ ਸੰਗਤਾਂ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ।
ਇਹ ਪਵਿੱਤਰ ਅਸਥਾਨ ਬਹੁਤ ਹੀ ਭਾਗਾਂ ਵਾਲਾ ਹੈ। ਭਾਗਾਂ ਵਾਲਾ ਇਸ ਕਰਕੇ ਹੈ ਕਿਉਂਕਿ ਛੇਵੇਂ ਗੁਰੂ ਹਰਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ ਤੇ ਆਪਣੇ ਕੋਮਲ ਚਰਨ ਟਿਕਾ ਕੇ ਇਸ ਨੂੰ ਪਾਕ ਬਣਾਇਆ। ਕਰੋ ਦਰਸ਼ਨ ਉਸ ਬੇਰੀ ਦੇ, ਜਿਸ ਬੇਰੀ ਦੇ ਥੱਲੇ ਗੁਰੂ ਜੀ ਬੈਠੇ ਸਨ, ਜਿਸ ਬੇਰੀ ਦੇ ਥੱਲੇ ਛੇਵੇਂ ਗੁਰੂ ਹਰਗੋਬਿੰਦ ਸਿੰਘ ਜੀ ਨੇ ਆਸਣ ਲਾਏ ਸਨ।